ਜਿੱਥੇ ਜਿੱਥੇ ਪੰਜਾਬੀ ਸਮਝਣ ਵਾਲੇ ਸਭ ਦੀ ਖੈਰ ਮੰਗਾਂਗਾ ਸਭ ਲਈ ਦੁਆ ਗੋਵਾਂ ਮੈਂ ਸਾਡੇ ਦੋ ਮੁਲਕਾਂ ਦੀ ਲੱਗੀ ਜੰਗ ਆਪਸ ਵਿੱਚ ਖਤਮ ਹੋ ਗਈ ਹੁਣ ਵੀ ਚਾਹੀਦੀ ਕਿਉਂਕਿ ਤਰੀਕ ਚੁੱਕ ਕੇ ਵੇਖ ਲੋ ਜੰਗ ਚ ਨੁਕਸਾਨ ਹੀ ਹੁੰਦਾ ਫਾਇਦਾ ਨਹੀਂ ਹੁੰਦਾ ਮਾਲੀ ਜਾਨੀ ਨੁਕਸਾਨ ਹੁੰਦਾ ਤੇ ਨਹੀਂ ਹੋਣਾ ਚਾਹੀਦਾ ਬਾਕੀ ਜਿੰਨੇ ਵੀ ਦਾਰੇ ਨੇ ਮੈਂ ਸਭ ਨੂੰ ਸਲੂਟ ਪੇਸ਼ ਕਰਨਾ ਹੈ ਕੋ ਆਪਣੀ ਆਪਣੀ ਡਿਊਟੀ ਦੇ ਰਹੇ ਨੇ ਔਰ ਇੰਨੀ ਗਰਮੀ ਦੇ ਵਿੱਚ ਮੀਂਹ ਹੋਵੇ ਨੇਰੀ ਹੋਵੇ ਬਾਰਡਰਾਂ ਤੇ ਖਲੋਤੇ ਫੌਜੀ ਜਵਾਨ ਗਰਮੀ ਸਰਦੀ ਦੇ ਵਿੱਚ ਤਹਾਫਜ਼ ਕਰਨ ਦੇ ਨੇ ਸਾਡਾ ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ ਸੀ ਉਹਨਾਂ ਲਈ ਵੀ ਦੁਆ ਗਵਾਵਾਂ ਕਿ ਅੱਲਾ ਉਹਨਾਂ ਨੂੰ ਜ਼ਿੰਦਗੀ ਦੇ ਇਹ ਜੰਗ ਤੇ ਹੋ ਗਈ ਖਤਮ ਲੇਕਿਨ ਸਾਡੇ ਪੰਜਾਬੀ ਭਰਾਵਾਂ ਦੀ ਪੰਜਾਬ ਚ ਲੱਗੀ ਜੰਗ ਉਹਨਾਂ ਫਨਕਾਰ ਦੋਸਤਾਂ ਦੀ ਕਲਾਕਾਰਾਂ ਦੀ ਜਿਹੜੇ ਆਪਸ ਵਿੱਚ ਜੰਗ ਲੜੀ ਜਾ ਰਹੇ ਨੇ ਲੜੀ ਜਾ ਰਹੇ ਨੇ ਇਹ ਜੰਗ ਨੂੰ ਵਿਧਾਈ ਜਾ ਰਹੇ ਨੇ ਜੰਗ ਨੂੰ ਖਤਮ ਨਹੀਂ ਕਰਨ ਦੇ ਕੋਈ ਕਿਸੇ ਨੂੰ ਬੁਰਾ ਕਹਿਣ ਡਿਆ ਕੋਈ ਕਿਸੇ ਨੂੰ ਬੁਰਾ ਕਹਿਣ ਡਿਆ ਜਿਹਦਾ ਕਲਾਕਾਰੀ ਨਾਲ ਤੱਲਕ ਹੀ ਕੋਈ ਨਹੀਂ ਉਹ ਵੀ ਉੱਠ ਕੇ ਗੱਲਾਂ ਕਰਨ ਡਿਆ ਯਾਰ ਜਿੰਨਾ ਮਰਜ਼ੀ ਰੋਲਾ ਪਾ ਲੋ ਜੋ ਮਰਜ਼ੀ ਕਰ ਲੋ ਕਦੇ ਵੀ ਤੁਹਾਨੂੰ ਡੋਨਲਡ ਟਰੰਪ ਫੋਨ ਕਰਕੇ ਕਵੇ ਕਿ ਜੰਗ ਖਤਮ ਕਰ ਦਿਓ ਇਹ ਝੂਠ ਹੈ ਜੇ ਮੈਂ ਕਹਾਂ ਕਿ ਰੋਟੀ ਮੈਂ ਉਹਨਾਂ ਨੂੰ ਦਿੰਦਾ ਰਿਹਾ ਇਹ ਵੀ ਝੂਠ ਹੈ ਜੇ ਮੈਂ ਕਹਾਂ ਕਿ 15 15 ਫਿਲਮਾਂ ਮੈਂ ਸੈਨ ਕੀਤੀਆਂ ਉਹਨਾਂ ਦੇ ਪੈਸੇ ਫੜੇ ਨੇ ਇਹ ਵੀ ਝੂਠ ਹੈ ਜੇ ਮੈਂ ਕਹਾਂ ਕਿ ਸਾਡੇ ਤੋਂ ਬਿਨਾਂ ਉਹਨਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ ਵੀ ਝੂਠ ਹੈ ਸਾਡੇ ਤੋਂ ਕੀ ਮਤਲਬ ਜਾਂ ਤਾਂ ਮੈਂ ਕਹਾਂ ਕਿ ਮੇਰੇ ਤੋਂ ਬਿਨਾਂ ਨਹੀਂ ਚੱਲਦੀ ਸਾਡੇ ਭਾਈ ਮੈਂ ਜਦੋਂ ਪੁੱਛਿਆ ਹੀ ਨਹੀਂ ਕਿਸੇ ਨੂੰ ਕਿ ਭਾਈ ਮੈਂ ਇਹ ਬਿਆਨ ਦੇਣ ਲੱਗਾ ਦੇ ਦਾਂ ਫਿਰ ਸਾਡੇ ਤੋਂ ਨਹੀਂ ਬੰਦਦਾ ਇਹ ਵੀ ਝੂਠ ਹੈ ਜੇ ਮੈਂ ਕਹਾਂ ਕਿ ਉਹਨਾਂ ਦੀਆਂ ਫਿਲਮਾਂ ਬਹੁਤ ਫਲਾਪ ਹੁੰਦੀਆਂ ਨੇ ਜਿਦੇ ਚ ਅਸੀ ਨਾ ਹੋਈਏ ਇਹ ਵੀ ਝੂਠ ਹੈ ਮੈਂ ਜਾ ਕੇ ਲੰਡਨ ਚ ਬੈਠਾ ਰੈਕਟਰ ਮੰਗਾਇਆ ਫਿਰ ਕੈਨੇਡਾ ਤੋਂ ਬੰਦੇ ਬੁਲਾਏ ਆਸਟ੍ਰੇਲੀਆ ਤੋਂ ਬੁਲਾਏ ਮੈਂ ਇੰਡੀਆ ਤੋਂ ਬੁਲਾਇਆ ਬਾਕੀ ਪਾਕਿਸਤਾਨ ਪੰਜਾਬ ਤੋਂ ਬੁਲਾਏ ਤੇ ਭਾਈ ਇਹ ਵੀ ਝੂਠ ਕਿਉਂਕਿ ਯਾਰ ਬਿਆਨ ਦੇਣ ਤੋਂ ਪਹਿਲੇ ਇਹ ਸੋਚ ਲੈਣਾ ਚਾਹੀਦਾ ਸਾਨੂੰ ਕਿ ਜਿੰਨਾ ਪ੍ਰੋਡਿਊਸਰਾਂ ਨੇ ਪੈਸੇ ਲਾਏ ਜਿੰਨਾ ਪ੍ਰੋਡਿਊਸਰਾਂ ਨੇ ਸਾਰਾ ਕੁਝ ਕੀਤਾ ਯਾਰ ਬڑے ਫਨਕਾਰ ਹੈ ਜਿਨ੍ਹਾਂ ਨੇ ਰਲ ਕੇ ਕੰਮ ਕੀਤਾ ਉਹਨਾਂ ਦਾ ਪੈਸਾ ਲੱਗਾ ਯਾਰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਮੈਨੂੰ ਮੈਂ ਉਹ ਨਹੀਂ ਸੋਚ ਰਿਹਾ ਮੈਂ ਜੋ ਮੂੰਹ ਚਾਈ ਜਾ ਰਿਹਾ ਕੱਢੀ ਜਾ ਰਿਹਾ ਇਹ ਗੱਲ ਝੂਠ ਹੈ ਝੂਠ ਜਿਹੜਾ ਨਾ ਜੀ ਉਹਨੂੰ ਇੱਕ ਵਾਰੀ ਮੂੰਹ ਚ ਕੱਢ ਕੇ ਜਦੋਂ ਉਹਦੇ ਪਿੱਛੇ ਦੌੜ ਗਏ ਨਾ ਉਹ ਫਿਰ ਝੂਠ ਫੜਿਆ ਨਹੀਂ ਜਾਂਦਾ ਝੂਠ ਨਿਕਲ ਜਾਂਦਾ ਪ੍ਰਦੇਸ਼ ਚ ਬੈਠੇ ਲੋਕ ਸਾਡੇ ਨਾਲ ਪਿਆਰ ਕਰਦੇ ਨੇ ਜੇ ਮੈਂ ਕਿਸੇ ਨੂੰ ਕਹਾਂਗਾ ਨਾ ਮੈਂ ਜੱਟ ਤਿਆਰਾ ਲੈ ਲਿਆ ਉਹਨਾਂ ਨੇ ਮੰਨ ਜਾਣਾ ਕਿਉਂਕਿ ਫੈਨ ਨੇ ਮੇਰੇ ਮੇਰੇ ਨਾਲ ਪਿਆਰ ਕਰ ਮੇਰੇ ਮੂੰਹ ਚੋਂ ਨਿਕਲੇ ਅਲਫਾਜ਼ ਕਿਸੇ ਦਾ ਕਾਰੋਬਾਰ ਤੇ ਨਹੀਂ ਤਬਾਹ ਕਰਨ ਦੇ ਇਸੇ ਤੇ ਪਿਆਰ ਤੇ ਦਰਾੜ ਤੇ ਨਹੀਂ ਪਾਉਣ ਰਿਆ ਕਿਉਂਕਿ ਬਾਹਰ ਲੋਕੀ ਕਾਰੋਬਾਰ ਵੀ ਇਕੱਠਾ ਕਰਨ ਰਏ ਨੇ ਸਾਰਾ ਕੁਝ ਕਰਨ ਰੇ ਤੁਹਾਡੇ ਛੋਟੇ ਛੋਟੇ ਬਿਆਨਾਂ ਦੇ ਉੱਤੋਂ ਇਹ ਬਹੁਤ ਕੰਮ ਖਰਾਬ ਹੋਣ ਗਿਆ ਪਲੀਜ਼ ਜਿੰਨੇ ਵੀ ਮੇਰੇ ਭਰਾ ਬਿਆਨ ਦੇਣ ਵਾਲੇ ਨੇ ਜਾਂ ਜਿੰਨੇ ਵੀ ਚੈਨਲ ਤੇ ਬਹਿ ਕੇ ਗੱਲ ਕਰਨ ਵਾਲੇ ਨੇ ਸਾਰਿਆਂ ਨੂੰ ਸੋਚ ਸਮਝ ਕੇ ਕਰਨੀ ਚਾਹੀਦੀ ਨਹੀਂ ਜ਼ਗ ਅੱਲਾ ਦੀ ਜ਼ਾਤ ਨੇ ਦੇਣਾ